Tarn Taran ਜਿਮਨੀ ਚੋਣ ਹੁਣ ਪਿੜ ਪੂਰੀ ਤਰ੍ਹਾਂ ਭਖ ਗਿਆ ਜੀ। ਸਾਰੀ ਸਿਆਸੀ ਜਮਾਤ ਦੇ ਡੇਰੇ ਹੁਣ ਪਰਮਾਨੈਂਟ ਹੀ ਅਗਲੇ 13-14 ਦਿਨ ਤਾਂ Tarn Taran 'ਚ ਦਿਖਣਗੇ। ਜੇ 11 ਤਰੀਕ ਨੂੰ ਵੋਟਾਂ ਪੈਣੀਆਂ ਨੇ ਤਾਂ ਮਤਲਬ 9 ਤਰੀਕ ਸ਼ਾਮ ਨੂੰ 5 ਵਜੇ ਤੱਕ ਹੁਣ ਸਮੁੱਚੇ ਪੰਜਾਬ ਦੇ ਸਿਆਸੀ ਲੀਡਰਾਂ ਦਾ ਉੱਥੇ ਜਮਾਵੜਾ ਲੱਗਿਆ ਰਹਿਣਾ। ਸਾਰਿਆਂ ਨੇ ਆਪੋ ਆਪਣੇ ਉਮੀਦਵਾਰ ਨੂੰ ਸੱਚਾ ਸੁੱਚਾ, ਲੋਕ ਸੇਵਾ ਵਾਲਾ ਉਮੀਦਵਾਰ, ਹਲਕੇ ਦਾ ਚਿੰਤਕ, ਲੋਕਾਂ 'ਚ ਵਿਚਰਨ ਵਾਲਾ, ਸਾਰਾ ਕੁਝ ਸਾਬਤ ਕਰਨਾ ਕਿ ਇਹੀ ਦੁੱਧ ਧੋਤਾ। ਤੇ ਆਮ ਆਦਮੀ ਪਾਰਟੀ ਤਾਂ ਪ੍ਰਚਾਰ ਇਹੀ ਰਹੀ ਹੈ ਕਿ ਵੀ ਜੇ ਕੋਈ ਹੋਰ ਆ ਗਿਆ ਤਾਂ ਨਸ਼ਾ ਵੇਚੂਗਾ, ਸਾਡੇ ਵਾਲੇ ਨੂੰ ਜਿਤਾਓ। ਅਗਲੇ ਕਹਿੰਦੇ ਵੀ ਪਹਿਲਾਂ ਪਿਛਲੇ ਪਾਸਿਓਂ ਲੜ ਰਿਹਾ ਸੀ, ਹੋਰਨਾਂ ਪਾਸਿਓਂ ਲੜ ਰਿਹਾ ਸੀ, ਜਦ ਤੁਸੀਂ ਆਪਣੇ ਉਮੀਦਵਾਰ ਲਈ ਕਹਿ ਰਹੇ ਸੀ ਕਿ ਉਹਨੂੰ ਜਿਤਾਓ, ਜਦ ਇਹਨੂੰ ਉੱਧਰ ਰੱਖ ਰਹੇ ਸੀ, ਹੁਣ ਆਪਣੇ ਕੰਨੀ ਲਿਆਏ। ਪਰ ਮੇਰਾ ਸਵਾਲ ਇਹ ਤੋਂ ਵੱਖਰਾ ਹੈ। ਮੇਰਾ ਸਵਾਲ ਇਹ ਹੈ ਕਿ ਸਮੁੱਚੀਆਂ ਸਿਆਸੀ ਜਮਾਤ ਤਾਂ, ਸਿਆਸੀ ਲੀਡਰਸ਼ਿਪ ਤਾਂ, ਸਿਆਸੀ ਧਿਰਾਂ ਤਾਂ Tarn Taran ਪਹੁੰਚ ਗਈਆਂ, ਪਰ Tarn Taran ਦੇ ਸਥਾਨਕ ਮੁੱਦੇ, ਮੁਸ਼ਕਲਾਂ ਵਾਲੇ ਮੁੱਦੇ, ਉਹਨਾਂ ਦੇ ਹਵਾਲੇ ਨਾਲ ਉਹ ਸਾਰੇ ਮੁੱਦੇ ਕਿੱਥੇ ਗਾਇਬ ਹੋ ਗਏ ਜਨਾਬ? ਉਸ ਸਰਹੱਦੀ ਸੂਬੇ ਦੀ ਪੀੜ ਦੀ ਬਾਤ ਕੋਈ ਧਿਰ ਨਹੀਂ ਪਾਉਂਦੀ ਨਜ਼ਰ ਆ ਰਹੀ। ਕੋਈ ਵੀ ਧਿਰ ਉੱਥੇ ਹੜ੍ਹਾਂ ਦੇ ਨੁਕਸਾਨ ਦੇ ਹਵਾਲੇ ਨਾਲ, ਰੁਜ਼ਗਾਰ ਦੇ ਹਵਾਲੇ ਨਾਲ, ਨਸ਼ੇ ਵਾਲਾ ਐਡਾ ਵੱਡਾ ਮਸਲਾ ਹੈ, ਆਰਥਿਕ ਪਹਿਲੂ ਹੈ, ਕਿਸਾਨੀ ਮਸਲਾ ਉੱਥੇ ਬਹੁਤ ਵੱਡਾ ਹੈ, ਇਹਨਾਂ ਸਾਰੇ ਮਸਲਿਆਂ ਦੇ ਉੱਤੇ ਕੋਈ ਚਾਰਜੋਈ ਨਹੀਂ। ਤੇ ਜੇ ਹੈ ਤਾਂ ਭਾਵਨਾਤਮਕ ਖੇਡ, ਸਰਕਾਰ ਆਪਣਾ ਦਾਅ ਖੇਡ ਰਹੀ ਹੈ, ਸਰਕਾਰ ਨੂੰ ਜਿਤਾਓਗੇ ਤਾਂ ਕੰਮ ਹੋਣਗੇ, ਵੋਟਾਂ ਤੋਂ ਪਹਿਲਾਂ ਹੀ ਕੰਮ ਕਰਾ ਲਓ, ਅਸੀਂ ਇੱਥੇ ਹੀ ਬੈਠੇ ਹਾਂ ਮੰਜੇ ਡਾਹ ਕੇ, ਆਹ ਮਨੀਸ਼ ਸਿਸੋਦੀਆ ਵੀ ਬੈਠ ਗਿਆ, ਮੰਤਰੀ ਵੀ ਆ ਗਏ, ਮੁੱਖ ਮੰਤਰੀ ਵੀ ਰੋਡ ਸ਼ੋਅ ਕੱਢ ਗਏ। ਤੇ ਕਾਂਗਰਸ ਆਪਣਾ ਡੁਗਡੁਗੀ ਵਜਾ ਰਹੀ ਹੈ ਦਿਖਾਉਣ ਨੂੰ ਕਿ ਅਸੀਂ ਇਕੱਠੇ ਹੋ ਗਏ। ਸੁਖਬੀਰ ਬਾਦਲ ਕਹਿੰਦਾ ਸਭ ਤੋਂ ਪਹਿਲਾਂ ਮੈਂ ਤੁਰਿਆ ਫਿਰ ਰਿਹਾ ਇੱਥੇ ਤੇ ਮੈਂ ਧਰਮੀ ਫੌਜੀਆਂ ਚੋਂ ਉਮੀਦਵਾਰ ਲੈ ਕੇ ਆਇਆ। ਤੇ ਪੰਥਕ ਧਿਰਾਂ ਕਹਿੰਦੀਆਂ ਅਸੀਂ ਤਾਂ ਇਕੱਠੀਆਂ ਹੋ ਗਈਆਂ ਜੀ, ਬਾਕੀ ਸਿਆਸੀ ਜਮਾਤ ਸਾਰੀਆਂ ਇਕੱਠੀਆਂ ਹੋ ਗਈਆਂ ਜੀ, ਉਲਟ ਬਾਦਲ ਧਿਰ ਦੇ ਵਾਲੀਆਂ ਜਿਹੜੀਆਂ ਪੰਥਕ ਧਿਰਾਂ ਨੇ ਕਿ ਲਓ ਜੀ ਇਸ ਲਈ ਸਾਡੇ ਵੱਲ। ਸਾਰੀਆਂ ਧਿਰਾਂ ਇਮੋਸ਼ਨਲ, ਆਪਣੇ ਆਪ ਨੂੰ ਚੰਗਾ ਦੱਸ ਕੇ, ਸੱਚਾ ਦੱਸ ਕੇ, ਇਮਾਨਦਾਰ ਦੱਸ ਕੇ, ਪਰ ਲੋਕ ਮੁੱਦਿਆਂ ਦੀ ਲੜਾਈ ਇੱਕ ਵੀ ਧਿਰ ਲੜਦੀ ਉੱਥੇ ਨਜ਼ਰ ਨਹੀਂ ਆਉਂਦੀ। ਸਭ ਤੋਂ ਬੜਾ ਸਵਾਲ ਇਹ ਹੈ ਕਿ ਜੇ ਤੁਸੀਂ ਸਥਾਨਕ ਮੁੱਦਿਆਂ ਨੂੰ ਦਰਕਨਾਰ ਕਰਕੇ ਲੜ ਰਹੇ ਹੋ ਤੇ ਫਿਰ ਲੋਕ ਕੀ ਫੈਸਲਾ ਲੈਣ ਜੀ? ਤੇ ਦੇਖਣਾ ਇਹਦੇ ਵਿੱਚੋਂ 2027 ਹੈ ਕਿ ਇਹ ਨਤੀਜੇ 2027 ਤੇ ਅਸਰ ਪਾਉਣਗੇ। ਇਹ ਤਾਂ ਜੀ ਆਉਣ ਵਾਲਾ ਵਕਤ ਦੱਸੂਗਾ, ਪਰ ਅਜੇ ਤਾਂ ਫਿਲਹਾਲ ਇਹੀ ਦੇਖਣ ਵਾਲੀ ਗੱਲ ਹੈ ਕਿ Tarn Taran ਦੇ ਵਿੱਚ ਲੀਡਰ ਪਹੁੰਚ ਗਏ ਤੇ ਮੁੱਦੇ ਗਾਇਬ ਹੋ ਗਏ। ਬਹੁਤ ਬਹੁਤ ਸ਼ੁਕਰੀਆ।